ਜਦੋਂ ਅਸੀਂ ਫਿਲਮਾਂ ਬਣਾਉਂਦੇ ਆ, ਕਹਿਣਾ ਬਹੁਤ ਸੌਖਾ ਹੁੰਦਾ ਕਿ ਤੁਸੀਂ ਇੱਕੇ ਚੀਜ਼ ਦਿਖਾਈ ਜਾਂਦੇ ਹੋ। ਯਾਰ, ਤੁਸੀਂ ਜੋ ਦੇਖੋਗੇ ਅਸੀਂ ਉਹੀ ਦਿਖਾਉਂਦੇ ਆ।
ਦੇਖੋ, ਕੁਝ ਚੀਜ਼ਾਂ ਹੁੰਦੀਆਂ ਜਿਹੜੀਆਂ ਚੁੱਪ ਰਹਿ ਕੇ ਬੋਲੀਆਂ ਜਾਂਦੀਆਂ ਹੁੰਦੀਆਂ, ਉਹ ਕੰਮ ਹੋਇਆ ਤੇ ਅਗਲੀ ਦੇ ਵਿੱਚ ਤਾਂ ਜਿਹੜਾ ਐਕਟੀ ਡੇਢ ਸੀ ਉਹ ਵੀ ਨਹੀਂ ਹੋਣਾ।
ਜੇ ਤੈਨੂੰ ਹਾਲੇ ਵੀ ਨਹੀਂ ਪਤਾ ਲੱਗਿਆ, ਫਿਰ ਸ਼ਾਮ ਨੂੰ ਪੰਮੇ ਕੋਲੇ ਆਈਏ, ਰੱਖ ਕੇ ਦਿਖਾਊਗਾ।
ਮੈਂ ਇੰਟਰਵਲ 'ਚ ਉੱਠੀ ਤੇ ਮੈਂ ਗਿੱਪੀ ਨੂੰ ਕਿਹਾ, ਮੈਂ ਕਿਹਾ ਕੈਰੀ ਔਨ ਜੱਟਾ ਦੇ ਬਾਅਦ ਕੈਰੀ ਔਨ ਜੱਟੀਏ ਬਣਾਈ, ਵਾਰਨਿੰਗ ਤੋਂ ਬਾਅਦ ਕੋਈ ਫੀਮੇਲ ਵਰਜ਼ਨ ਬਣੂਗਾ ਇਹਦਾ। ਪੰਮਾ, ਮੈਂ ਦੋ ਚਾਰ ਬੰਦੇ ਮਾਰੂੰਗੀ।
15 ਸਾਲ ਲੱਗੇ ਨੇ। 2010-11 ਦੇ ਵਿੱਚ ਅਸੀਂ ਮੈਨੂੰ ਲੱਗਦਾ ਪਹਿਲੀ ਮਿਰਜ਼ਾ ਬਣਾਉਣ ਦੀ ਕੋਸ਼ਿਸ਼ ਕੀਤੀ ਸੀ। ਬੜੇ ਮਿਸਫਾਇਰ ਹੋਏ ਨੇ ਜ਼ਿੰਦਗੀ ਦੇ ਵਿੱਚ। ਇਹਨਾਂ ਨੇ ਮਿੱਟੀ ਇੰਨੀ ਖਿਲਾਰੀ, ਲੈਂਸ ਪਾਏ ਹੋਏ ਸੀ, ਮੇਰੀਆਂ ਅੱਖਾਂ ਦਾ 3 ਵਾਰੀ ਟ੍ਰੀਟਮੈਂਟ ਹੋਇਆ। ਸੋ ਕਹਿੰਦੇ ਲੈਂਸ ਨਹੀਂ ਪਾਸਦਾ, ਅੱਧੀ ਫਿਲਮ ਬਿਨਾਂ ਲੈਂਸ ਤੋਂ ਕੀਤੀ, VFX ਬੜੇ ਡਰਾਮੇ ਹੋਏ ਨੇ। ਸੋ ਸਾਡੀ ਮਿਹਨਤ ਨੂੰ ਤੁਸੀਂ ਭਾਗ ਲਾਇਓ। ਗਿੱਪੀ ਨੂੰ ਇੱਕ ਵੀ ਡਾਇਲੋਗ ਨਹੀਂ ਦਿੱਤਾ, ਸਾਰੇ ਦੇ ਸਾਰੇ ਡਾਇਲੋਗ ਪੰਮੇ ਨੂੰ ਦਿੱਤੇ। ਮੈਂ ਰੱਖ ਸਕਦਾ ਹੀ ਡਾਇਲੋਗ ਮੇਰੇ ਹੀ ਲਿਖੇ ਹੋਏ ਨੇ।
ਹਾਂ, ਬਿਲਕੁਲ।
ਸੋ ਮੈਨੂੰ ਐ ਲੱਗਿਆ ਜਿਹੜੇ ਕਰੈਕਟਰ ਨੂੰ ਲੋੜ ਆ ਡਾਇਲੋਗਾਂ ਦੀ।
ਕੰਮ ਤੁਹਾਡਾ ਅਸੀਂ ਵੇਖਿਆ ਆ, ਮਿਰਜ਼ਾ ਤੋਂ ਜੱਟ ਜੇਮਸ ਬੌਂਡ, ਫਰਾਰ। ਮੈਨੂੰ ਪਤਾ ਹੈ ਵੀ ਤੁਹਾਡੀ ਐਕਸ਼ਨ ਕਰਨ ਦੀ ਤਾਂਘ ਹੈਗੀ ਸੀਗੀ। ਮੈਨੂੰ ਅੱਜ ਇਦਾਂ ਲੱਗਦਾ ਫਿਲਮ ਵੇਖ ਕੇ ਵੀ ਉਹ ਪੂਰੀ ਹੋਈ ਅੱਜ।
ਬਿਲਕੁਲ ਪੂਰੀ ਹੋਈ ਹੈ ਜੀ। ਔਰ ਬਹੁਤ ਮੈਂ ਤਾਂ ਇਹਨੂੰ ਉਦੋਂ ਦਾ ਕਹੀ ਜਾਂਦਾ ਵੀ, ਮੈਂ ਕਿਹਾ ਯਾਰ ਬਸ ਨਾ ਇਹ ਫਿਲਮ ਲਈ ਆਪਾਂ ਦੁਆ ਕਰੀਏ ਵੀ ਇਹ ਜ਼ਰੂਰ ਚੱਲੇ, ਕਿਉਂਕਿ ਨਾ ਕੀ ਆ, ਜਦੋਂ ਅਸੀਂ ਫਿਲਮਾਂ ਬਣਾਉਂਦੇ ਆ, ਕਹਿਣਾ ਬਹੁਤ ਸੌਖਾ ਹੁੰਦਾ ਕਿ ਤੁਸੀਂ ਇੱਕੇ ਚੀਜ਼ ਦਿਖਾਈ ਜਾਂਦੇ ਹੋ। ਯਾਰ, ਤੁਸੀਂ ਜੋ ਦੇਖੋਗੇ ਅਸੀਂ ਉਹੀ ਦਿਖਾਉਂਦੇ ਆ। ਸੋ ਸਾਡਾ ਬੇਸਿਕ ਪਰਪਸ ਹੁੰਦਾ ਕਿ ਯਾਰ ਅਸੀਂ ਹਰ ਚੀਜ਼ ਬਣਾਈਏ, ਅਸੀਂ ਸਿਨੇਮੇ ਨੂੰ ਪਿਆਰ ਕਰਦੇ ਆ। ਸੋ ਕੋਸ਼ਿਸ਼ ਸਾਡੀ ਸੀਗੀ ਤੇ ਬਸ ਤੁਸੀਂ ਹਿੰਮਤ ਮਾਰੋ, ਸਾਡੇ ਵਧੀਆ ਵਧੀਆ ਰਿਵਿਊ ਛਾਪੋਗੇ, ਵਧੀਆ ਹੋਵੇ। ਹਾਂ, ਸੀਟੀ ਦੀ ਸੀਟੀ ਵੱਜੀ ਕਿ ਨਹੀਂ ਪੂਰੀ? ਹਾਂ, ਲਿਆਓ ਜੀ, ਲਿਆਓ।
ਤੁਹਾਡਾ ਡਾਇਲੌਗ ਸੀ, ਕਹਿੰਦੇ ਚਮਚਾ ਚਮਚਾ ਹੋਈ ਪਈ ਹੈ, ਕਿ ਲੱਗਦਾ ਨਹੀਂ ਪੰਮਾ ਪੰਮਾ ਹੋਈ ਪਈ ਹੈ। ਸਾਰੇ ਵਧਾਈ ਦੇ ਪਾਤਰ ਹੋ।
Thank you ਜੀ,
ਕਿਸੇ ਵੀ ਕਰੈਕਟਰ ਨਾਲ ਇਨਜਸਟਿਸ ਨਹੀਂ ਹੋਈ।
Thank you.
ਜਿਸ ਤਰੀਕੇ ਦਾ ਕਰੈਕਟਰ ਬਹੁਤ ਜ਼ਿਆਦਾ ਸੀ, ਮਤਲਬ ਡਾਇਰੈਕਟਰ ਨੇ ਸਟੋਰੀ ਵਾਈਜ਼ ਹਰ ਬੰਦੇ ਨੂੰ ਪੂਰਾ ਪੂਰਾ ਕੋਆਪਰੇਟ।
ਦੇਖੋ ਜੀ, ਪਹਿਲੀ ਵਾਰੀ ਐ ਹੋ ਰਿਹਾ ਵਾ ਵੀ ਤੁਸੀਂ ਸਾਨੂੰ ਘੱਟ ਪੁੱਛ ਰਹੇ ਹੋ, ਆਪ ਜ਼ਿਆਦਾ ਦੱਸ ਰਹੇ ਹੋ। ਇਹਦਾ ਮਤਲਬ ਫਿਲਮ ਵਧੀਆ ਹੀ ਆ ਸਾਡੀ।
ਡਾਇਰੈਕਟਰ ਭਾਈ, ਜੇਲ੍ਹ ਦੇ ਵਿੱਚ ਮੈਂ ਜਾਣਾ ਚਾਹੁੰਦਾ, ਕਿਵੇਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ ਸੀਨ ਸ਼ੂਟ ਕਰਨ ਦਾ?
ਬਹੁਤ ਵਧੀਆ ਰਿਹਾ, ਬਹੁਤ ਵਧੀਆ ਰਿਹਾ ਜੀ, ਸਾਰਾ ਕੁਝ ਵਧੀਆ ਰਿਹਾ ਹੈ।
ਇਹ ਸਮਝਣਾ ਹੀ ਪੈਣਾ ਘਰੇ ਜਾ ਕੇ ਸੋਚੀ।
ਜੇ ਤੈਨੂੰ ਹਲੇ ਵੀ ਨਹੀਂ ਪਤਾ ਲੱਗਿਆ, ਨਹੀਂ ਨਹੀਂ, ਉਹ ਪੂਰਾ ਤਾਂ ਹੋ ਲੈਣ ਦੋ। ਜੇ ਤੈਨੂੰ ਹਾਲੇ ਵੀ ਨਹੀਂ ਪਤਾ ਲੱਗਿਆ, ਫਿਰ ਸ਼ਾਮ ਨੂੰ ਪੰਮੇ ਕੋਲੇ ਆਈਏ, ਰੱਖ ਕੇ ਦਿਖਾਊਗਾ।
No, thank you, thank you brother, thank you. ਤੁਹਾਨੂੰ ਵਧੀਆ ਲੱਗਿਆ ਸੀ ਬਸ, thank you. ਚਲੋ
ਰਾਈਟ, ਸੋ ਉਹ ਸਾਹਿਬ
ਚਲੋ, thank you. ਮੈਂ ਹੁਣ ਕੋ ਬੋਲਣਾ ਬੋਲਣਾ ਹਿਸਾਬ ਜਿਹਾ ਰਿਹਾ ਨਹੀਂ।
ਆਡੀਅੰਸ ਵੱਲੋਂ ਤੁਹਾਨੂੰ ਪਿਆਰ ਮਿਲ ਰਿਹਾ।
ਬਸ ਅਪੀਲ ਇਹੀ ਆ ਜੀ, ਬਾਬ ਲੱਗ ਜਾਣੀ ਆ ਪਰਸੋਂ ਨੂੰ ਫਿਲਮ, ਜਾ ਕੇ ਦੇਖਿਓ। ਜਿਹਨੇ ਨਹੀਂ ਦੇਖੀ ਦੇਖਿਓ, ਜਾ ਕੇ ਰਿਵਿਊ ਪਾਓ, ਵਧੀਆ ਵਧੀਆ ਲਿਖੋ। 15 ਸਾਲ ਲੱਗੇ ਨੇ। 2010-11 ਦੇ ਵਿੱਚ ਅਸੀਂ ਮੈਨੂੰ ਲੱਗਦਾ ਪਹਿਲੀ ਮਿਰਜ਼ਾ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਬੜੇ ਮਿਸਫਾਇਰ ਹੋਏ ਨੇ ਜ਼ਿੰਦਗੀ ਦੇ ਵਿੱਚ। ਸੋ ਇਹਨੂੰ ਤੁਸੀਂ ਰਾਈਟ ਟਿਕਾਣੇ ਤੇ ਤੀਰ ਨੂੰ ਲਾ ਦਿਓ ਸਾਡੇ ਨੂੰ। ਬੜੀ ਮਿਹਨਤ ਕੀਤੀ ਆ, ਤੁਸੀਂ ਦੇਖ ਹੀ ਲਿਆ ਹਿਸਾਬ ਦਾ। ਇਹਨਾਂ ਨੇ ਮਿੱਟੀ ਇੰਨੀ ਖਿਲਾਰੀ, ਲੈਂਸ ਪਾਏ ਹੋਏ ਸੀ, ਮੇਰੀਆਂ ਅੱਖਾਂ ਦਾ 3 ਵਾਰੀ ਟ੍ਰੀਟਮੈਂਟ ਹੋਇਆ। ਸੋ ਕਹਿੰਦੇ ਲੈਂਸ ਨਹੀਂ ਪਾਸਦਾ, ਅੱਧੀ ਫਿਲਮ ਬਿਨਾਂ ਲੈਂਸ ਤੋਂ ਕੀਤੀ, VFX ਬੜੇ ਡਰਾਮੇ ਹੋਏ ਨੇ। ਸੋ ਸਾਡੀ ਮਿਹਨਤ ਨੂੰ ਤੁਸੀਂ ਭਾਗ ਲਾਇਓ, ਸਪੋਰਟ ਕਰਿਓ। Thank you so much sir.
Sargun ji ਆਏ ਨੇ ਜੀ।
Sargun Jain,
Sargun ji ਬੋਲ।
Sargun ji ਦੱਸਣਗੇ। ਵਾਰਨਿੰਗ ਜਿਹੀ ਫਿਲਮ ਐਕਚੁਅਲੀ ਮੈਂ ਨਾ ਸੋਚ ਰਹੀ ਸੀ, ਮੈਂ ਕਿਹਾ ਯਾਰ ਮੈਂ ਵਾਰਨਿੰਗ ਦੇਖਣ ਜਾ ਰਹੀ ਹਾਂ, ਮੈਨੂੰ ਪਸੰਦ ਪਤਾ ਨਹੀਂ ਆਊਗੀ ਕਿ ਨਹੀਂ ਆਊਗੀ। ਮੈਂ ਇੰਟਰਵਲ 'ਚ ਉੱਠੀ ਤੇ ਮੈਂ ਗਿੱਪੀ ਨੂੰ ਕਿਹਾ, ਮੈਂ ਕਿਹਾ ਕੈਰੀ ਔਨ ਜੱਟਾ ਦੇ ਬਾਅਦ ਕੈਰੀ ਔਨ ਜੱਟੀਏ ਬਣਾਈ, ਵਾਰਨਿੰਗ ਤੋਂ ਬਾਅਦ ਕੋਈ ਫੀਮੇਲ ਵਰਜ਼ਨ ਬਣੂਗਾ ਇਹਦਾ, ਕਿਉਂਕਿ ਬਣਨਾ ਚਾਹੀਦਾ ਹੈ। ਪੰਮਾ, ਮੈਂ ਦੋ ਚਾਰ ਬੰਦੇ ਮਾਰੂੰਗੀ ਜਿਨ੍ਹਾਂ ਤੇ ਮੈਨੂੰ ਗੁੱਸਾ ਹੈ। ਤੇ ਦੂਜੀ ਗੱਲ ਮੈਂ ਇਹਨਾਂ ਨੂੰ ਆ ਕਹੀ ਕਿ ਇਹਦੇ ਬਾਅਦ ਘੱਟੋ ਘੱਟ 2-4 ਮਹੀਨੇ ਮੈਂ ਚਮਚੇ ਨਾਲ ਕੁਝ ਨਹੀਂ ਖਾਣਾ, ਚਮਚੇ ਬੈਨ ਆ ਸਾਡੇ ਘਰ 'ਚ। ਤੇ ਬਹੁਤ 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 ਰੀਝ ਨਾਲ ਫਿਲਮ ਬਣਾਈ ਹੋਈ ਆ ਓਨੈਸਟਲੀ, ਮਤਲਬ ਸਾਊਂਡ ਡਿਜ਼ਾਈਨ ਤੋਂ ਲੈ ਕੇ, ਡਾਇਲੌਗ ਤੋਂ ਲੈ ਕੇ, ਲੁੱਕ ਤੋਂ ਲੈ ਕੇ ਹਰ ਚੀਜ਼ ਬਹੁਤ ਬਹੁਤ ਘੈਂਟ ਆ। 2 ਫੈਬ ਨੂੰ ਤੁਸੀਂ ਜ਼ਰੂਰ ਜ਼ਰੂਰ ਆਉਣਾ ਤੇ ਫਿਲਮ ਦੇਖਣੀ ਆ। It is mind bloody blowing. ਜੇ ਤੁਸੀਂ ਦੇਖੋਗੇ ਤਾਂ ਹੀ 3 4 5 ਬਣੂਗੀ। So see you in the theatres on the 2nd of Feb. ਕਿਹਦੀ ਵਾਰੀ ਹੁਣ?
ਹਾਂਜੀ। ਨਹੀਂ, ਮੈਨੂੰ ਬਿਲਕੁਲ ਨਹੀਂ ਲੱਗਿਆ ਜੀ। ਰਾਦਰ then ਕਿ ਇਹ ਲਿਖੇ ਪੰਮਿਆ, ਇਹਦਾ ਜਵਾਬ ਪੰਮਾ ਦਊਗਾ ਤਾਂ ਬੈਟਰ। ਉਹ ਕਹਿੰਦੇ ਵੀ ਗਿੱਪੀ ਨੂੰ ਇੱਕ ਵੀ ਡਾਇਲੋਗ ਨਹੀਂ ਦਿੱਤਾ, ਸਾਰੇ ਦੇ ਸਾਰੇ ਡਾਇਲੋਗ ਪੰਮੇ ਨੂੰ ਦਿੱਤੇ। ਮੈਂ ਰੱਖ ਸਕਦਾ ਹੀ ਡਾਇਲੋਗ ਮੇਰੇ ਹੀ ਲਿਖੇ ਹੋਏ ਨੇ।
ਬਿਲਕੁਲ, ਹਾਂ ਬਿਲਕੁਲ,
ਸੋ ਮੈਨੂੰ ਐ ਲੱਗਿਆ ਜਿਹੜੇ ਕਰੈਕਟਰ ਨੂੰ ਲੋੜ ਆ ਡਾਇਲੋਗਾਂ ਦੀ, ਕਿਉਂਕਿ ਪੰਮੇ ਦਾ ਕਰੈਕਟਰ ਅਸੀਂ ਸ਼ੁਰੂ ਤੋਂ ਇਦਾਂ ਦਾ ਬਣਾਇਆ ਸੀ ਤੇ ਗੇਜੇ ਦਾ ਕਰੈਕਟਰ ਇਸੇ ਤਰੀਕੇ ਦਾ ਸੀਗਾ। ਸੋ ਫਿਲਮ ਨਾਲ ਮੈਨੂੰ ਹਮੇਸ਼ਾ ਇਦਾਂ ਲੱਗਦਾ, ਕਿਉਂਕਿ ਜਿਨ੍ਹਾਂ ਨੇ ਫਿਲਮ ਹੁਣ ਦੇਖ ਲਈ ਆ, ਬੜੇ ਲੋਕੀ ਕਮੈਂਟ ਕਰਦੇ ਸੀ, ਕਹਿੰਦੇ ਯਾਰ ਪੰਮੇ ਦਾ ਰੋਲ ਤਾਂ ਨਹੀਂ ਘਟਾਤਾ, ਐ ਤਾਂ ਨਹੀਂ ਕਰਤਾ, ਉਹ ਤਾਂ ਨਹੀਂ ਕਰਤਾ।
ਹਾਂ
ਮੈਂ ਜ਼ਿੰਦਗੀ 'ਚ ਹਮੇਸ਼ਾ ਇਮਾਨਦਾਰੀ ਨਾਲ ਫਿਲਮ ਬਣਾਈ ਆ।
ਵਾਹਿਗੁਰੂ ਵਾਹਿਗੁਰੂ,
ਅਸੀਂ ਸਿਨੇਮੇ ਨੂੰ ਪਿਆਰ ਕਰਦੇ ਆ, ਜੋ ਜ਼ਰੂਰੀ ਸੀ ਉਹੀ ਬਣਾਇਆ।
ਬਿਲਕੁਲ
Thank you, thank you sir,
ਬਿਲਕੁਲ। ਦੇਖੋ, ਕੁਛ ਚੀਜ਼ਾਂ ਹੁੰਦੀਆਂ ਜਿਹੜੀਆਂ ਚੁੱਪ ਰਹਿ ਕੇ ਬੋਲੀਆਂ ਜਾਂਦੀਆਂ ਹੁੰਦੀਆਂ, ਉਹ ਕੰਮ ਹੋਇਆ। ਤੇ ਅਗਲੀ ਦੇ ਵਿੱਚ ਤਾਂ ਜਿਹੜਾ ਐਕਟ ਹੀ ਡੇਢ ਸੀ ਉਹ ਵੀ ਨਹੀਂ ਹੋਣਾ, ਅਗਲੀ ਦੇ ਵਿੱਚ ਤਾਂ ਹੋਰ ਮਾਹੌਲ ਘੈਂਟ ਹੋਣਾ।
thank you ਜੀ।
Thank you, thank you, thank you.
Thank you. Thank you. ਅਗਲੀ ਅਪਡੇਟ ਇਹਨਾਂ ਦੀ ਆ ਜੀ, ਚੜੇਲ।
ਗਿੱਪੀ ਭਾਈ, ਇੱਕ ਗੱਲ ਹੋਰ ਆ, ਪੰਮਾ ਬਾਈ ਜੀ ਇੰਟਰਵਿਊ 'ਚ ਕਹਿ ਕੇ ਆਏ ਨੇ, ਕਹਿੰਦੇ ਵੀ ਸਰਗੁਣ ਇੰਨਾ ਕੰਮ ਕਰਦੀ ਹੈ ਤੁਹਾਡੇ ਵਾਂਗ ਵੀ ਇਹ ਕੁੜੀਆਂ ਦੀ Gippy Grewal ਆ ਇਹ।
ਚਲੋ ਕੰਮ ਕਰਨਾ ਕੋਈ ਮਾੜੀ ਗੱਲ ਨਹੀਂ ਜੀ, ਕੰਮ ਸਾਰਿਆਂ ਨੂੰ ਕਰਨਾ ਚਾਹੀਦਾ, ਸਾਰੇ ਲੱਗੇ ਹੋਏ ਨੇ, ਸਾਰੇ ਵਧੀਆ ਕਰ ਰਹੇ।
ਬਾਈ ਜਿਵੇਂ ਪੰਮੇ ਦਾ ਕਰੈਕਟਰ ਆਪਾਂ ਨੇ ਜਿਉਂਦਾ ਕਰਿਆ, ਇਹ ਸੀਟੀ ਦੇ ਕਰੈਕਟਰ ਨੇ ਬੜੀ ਰੌਣਕ ਲਾਈ ਹੈ। ਅਗਲੀ ਵਾਰ ਮੈਨੂੰ ਲੱਗਦਾ ਅੱਖਾਂ ਉਹਦੀਆਂ ਵੀ ਖੁੱਲਣੀਆਂ ਚਾਹੀਦੀਆਂ ਨੇ।
ਵੇਲਾ ਇਹ ਹੈਲੋ, ਇਹ ਕਿਤੇ ਸਿਟੀ ਨੇ ਸਪੈਸ਼ਲ ਸਵਾਲ ਬੁਲਵਾਇਆ ਤਾਂ ਨਹੀਂ ਗਿਆ?
ਰੱਖੀ ਬਾਈ ਦਾ
ਇਹ ਪਿੱਛੇ ਕਈ ਦਿਨਾਂ ਦਾ ਮੈਨੂੰ ਕਹੀ ਜਾਂਦਾ, ਕਹਿੰਦਾ ਉਸਤਾਦ ਜੀ ਮੈਨੂੰ ਕਰੋ ਜਿਉਂਦਾ।
ਬਣਦਾ ਬਾਈ ਉਹਦਾ ਫਿਰ।
Thank you ਜੀ, thank you so much, thank you, thank you.